ਤੇ ਉਸ ਤੋਂ ਬਾਅਦ ਬਾਘਾ ਪੁਰਾਣਾ, ਰਣਜੀਤ ਅਨਮੋਲ ਤੁਹਾਡੇ ਕੈਂਡੀਡੇਟ। ਮੈਂ ਅੱਜ ਉਹਨਾਂ ਵਾਸਤੇ ਆਇਆ ਸੀ। ਹੁਣ ਜਾ ਕੇ ਸੰਗਰੂਰ ਰੋਡ ਸ਼ੋਅ ਕਰਨਾ। ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡੂੰਗਾ ਔਰ ਪੰਜਾਬ ਨੂੰ ਦਿਲੋਂ ਪਿਆਰ ਕਰਦਾ ਔਰ ਚਾਹੁੰਦਾ ਕਿ ਆਹ ਸਾਰੀਆਂ ਦੁਕਾਨਾਂ, ਆਹ ਸਾਰੇ ਬਾਜ਼ਾਰ ਤੇ ਤਰੱਕੀਆਂ ਕਰਨ।
ਧੰਨਵਾਦ ਜੀ। ਅਸੀਂ ਵੀ ਕਰਮਜੀਤ ਬਾਈ ਨੂੰ ਜਿਤਾ ਕੇ ਲਿਜਾਵਾਂਗੇ ਜੀ।
ਸੜਕ ਹੀ 7 ਸਾਲ ਤੋਂ ਇਹੀ ਹਾਲ ਹੈ ਜੀ।
ਕਿਸਾਨ ਦੇਖੋ, ਦੇਖੋ
ਮਾਨ ਸਾਹਿਬ ਜੀ, ਆਹ 7 ਸਾਲ ਤੋਂ ਹੀ ਇਹੀ ਹਾਲ ਹੈ ਜੀ ਇਹਦਾ।
ਜੇ ਕਿਸਾਨਾਂ ਨੂੰ ਉਹਨਾਂ ਦੇ ਜਿੰਸਾਂ ਦੇ ਭਾਅ ਮਿਲਣਗੇ, ਉਹਨਾਂ ਦੀਆਂ ਜੇਬਾਂ 'ਚ ਪੈਸੇ ਆਉਣਗੇ, ਤਾਂ ਨਿਹਾਲ ਸਿੰਘ ਵਾਲੇ ਬਾਜ਼ਾਰ 'ਚ ਰੌਣਕ ਆਊ।
ਸਹੀ ਗੱਲ ਹੈ ਜੀ।
ਮੇਰੀ ਪੂਰੀ ਗੱਲ, ਪੂਰੀ ਗੱਲ
ਕਰ ਮੂੰਹ ਉਧਰ ਨੂੰ।
ਪੂਰੀ ਗੱਲ ਤਾਂ ਸੁਣ। ਜੇ ਭਾਅ ਮਿਲਣਗੇ ਤਾਂ ਰੌਣਕਾਂ ਬਾਜ਼ਾਰ 'ਚ ਆਉਣਗੀਆਂ, ਤਾਂ ਸਾਈਕਲ ਚੱਲੂਗਾ। ਮੈਂ ਉਹਨਾਂ ਨੂੰ ਕਿਹਾ ਸੈਂਟਰ ਨੂੰ, 120 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਮੈਂ ਇਸ ਮਹੀਨੇ ਦੇਸ਼ ਵਾਸਤੇ, 220 ਲੱਖ ਮੀਟ੍ਰਿਕ ਟਨ ਚੌਲ ਦੇਊਂਗਾ ਮੈਂ ਅਕਤੂਬਰ 'ਚ, ਕਿਉਂਕਿ ਜ਼ਿਆਦਾ ਤਾਂ ਹੈ ਕਿਉਂਕਿ ਚੌਲ ਆਪਾਂ ਘੱਟ ਰੱਖਦੇ ਹਾਂ, ਕਣਕ ਆਪਾਂ ਘਰੇ ਰੱਖ ਲੈਂਦੇ ਹਾਂ, ਆਪਣੀ ਖੁਰਾਕ ਹੈ। ਪਰ ਚੱਲ ਯਾਰ ਫਿਰ ਠੀਕ ਹੈ, ਚਲੋ।
ਕੌਣ ਬੋਲੀ ਜਾਂਦਾ ਯਾਰ?
ਚੁੱਪ ਕਰ ਜਾਓ।
ਕੋਈ ਨਾ ਜੀ, ਕੋਈ ਨਾ, ਤੁਸੀਂ ਸੁਣਾਓ ਜੀ।
ਗੱਲ ਤਾਂ ਸੁਣ ਲੈ ਯਾਰ ਪੂਰੀ।
ਗੱਲ ਤਾਂ ਪੂਰੀ ਸੁਣ ਲਓ, ਦੱਸ ਵੀ ਦੇਖ ਲਓ ਬੰਦਾ ਕਿਹੜਾ ਗੱਲ ਕਰਦਾ।
ਜਦੋਂ ਜਦੋਂ ਇਹਨਾਂ ਫਸਲਾਂ ਨੂੰ ਬਚਾਉਣ ਵਾਲੇ ਸੈਂਟਰ ਨਾਲ ਕੋਈ ਗੱਲ ਕਰਨੀ ਚਾਹੁੰਦੇ ਨੇ ਕਿ ਆਪਾਂ ਭਾਅ ਬਾਰੇ ਗੱਲ ਕਰ ਲਈਏ ਜੀ, ਤਾਂ ਉਹ ਹਰਿਆਣੇ ਦੇ ਬਾਰਡਰ ਤੇ ਤਾਰਾਂ ਲਾ ਦਿੰਦੇ ਨੇ, ਅੱਥਰੂ ਗੈਸ ਦੇ ਗੋਲੇ।
ਕੋਈ ਨਹੀਂ, ਕੋਈ ਨਹੀਂ।
ਇਦਾਂ ਨਹੀਂ ਚੱਲਦਾ ਨਾ। ਪੰਜਾਬ ਦੇਸ਼ ਦੀ ਫੁੱਟਬਾਲ ਹੈ।
ਜਾ ਭੱਜ।
ਜੇ ਮੈਂ ਕਹਿੰਦਾ ਕਿ ਮੈਂ ਤਾਂ ਸਿੱਧਾ ਬੰਗਾਲ ਨੂੰ ਦੇਊਂਗਾ ਜੀ ਚੌਲ, ਫਿਰ ਕੀ ਕਰ ਲੈਣਗੇ ਇਹ?
ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ।
ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ 'ਚ ਕਿੱਥੋਂ ਲੈ ਕੇ ਆਉਣਗੇ ਚੌਲ, ਜਿਹੜੇ ਕਹਿੰਦੇ 80 ਕਰੋੜ ਲੋਕਾਂ ਨੂੰ? ਸੋ ਮੇਰੇ ਲਈ ਇਕੱਲਾ 3.5 ਕਰੋੜ ਲੋਕਾਂ ਦਾ ਮੈਂ ਉਹ ਦੇਖਣਾ। ਮੈਂ ਕਿਸਾਨਾਂ ਵਾਸਤੇ ਵੀ 2-2 ਵਜੇ ਤੱਕ ਰਾਤ ਨੂੰ ਬੈਠਾ ਰਿਹਾ ਕਿ ਸਮਝੌਤਾ ਹੋ ਜੇ, ਆਹ ਹੜਤਾਲਾਂ ਧਰਨਿਆਂ ਤੋਂ ਬਚੀਏ। ਦੂਜੇ ਨੰਬਰ ਤੇ ਮੈਂ ਚਾਹੁੰਦਾ ਦੁਕਾਨਦਾਰ ਤਰੱਕੀ ਕਰੇ, ਵਪਾਰੀ ਤਰੱਕੀ ਕਰੇ, ਆਪਣੇ ਕੋਲੇ ਇੰਡਸਟਰੀ ਆਵੇ। ਬਿਜਲੀ ਤੁਹਾਡੀ ਫ੍ਰੀ ਕਰਤੀ, ਥਰਮਲ ਪਲਾਂਟ ਖਰੀਦਿਆ, ਉਹਦੇ ਨਾਲ ਇੰਡਸਟਰੀ ਵਾਲੀ ਬਿਜਲੀ ਫ੍ਰੀ ਕਰੂੰਗਾ, ਮਤਲਬ ਰੇਟ ਘਟਾਊਂਗਾ। ਤੁਸੀਂ ਮੇਰੇ ਤੇ ਛੱਡੋ, ਮੈਨੂੰ ਫਾਈਨਾਂਸ ਚਲਾਉਣੇ ਆਉਂਦੇ ਨੇ।
ਬਿੰਨੂ ਬਾਈ।
ਸੋ ਮੈਂ ਤਾਂ ਉਹੀ ਖੜ ਗਿਆ ਅੱਜ, ਮੈਂ ਕਿਹਾ ਚਲੋ ਮਿੱਤਰ ਖੜੇ ਸੀ।
ਓਏ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਦੋਨੋਂ ਹੱਥ ਉੱਪਰ ਚੱਕ ਕੇ ਦਿਓ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਬੋਲੇ ਸੋ ਨਿਹਾਲ।
ਜੀਤ ਬਲਾਸਪੁਰ ਵੀ ਮੌਕੇ ਤੇ ਪਹੁੰਚੇ ਆ। ਸਰ, ਅੱਜ ਸੀਐਮ ਸਾਹਿਬ ਨੇ ਜਿਹੜਾ ਕਾਫਲਾ ਇੱਥੇ ਬਾਜ਼ਾਰ ਦੇ ਵਿੱਚ ਰੋਕਿਆ ਔਰ ਲੋਕਾਂ ਦੇ ਨਾਲ ਫੋਟੋ ਵੀ ਖਿਚਵਾਈਆਂ, ਕਿਵੇਂ ਦੇਖਦੇ?
ਇਹ ਕੋਈ ਨਾ ਪ੍ਰੋਗਰਾਮ ਬਣਾਇਆ ਹੋਇਆ ਨਹੀਂ ਸੀ।
ਜੀ।
ਅੱਜ ਸਾਡੀ ਰੈਲੀ ਸੀਗੀ ਫਰੀਦਕੋਟ ਆਪਣੇ ਬਾਘਾ ਪੁਰਾਣਾ।
ਜੀ।
ਅਸੀਂ ਰੈਲੀ ਤੋਂ ਆ ਰਹੇ ਸੀ ਤੇ ਉਹ ਅਚਨਚੇਤ ਸ਼ਹਿਰ ਵਿੱਚ ਲੰਘਣ ਲੱਗੇ ਤੇ ਅਚਾਨਕ ਰੁਕੇ ਨੇ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ, ਬੜੇ ਫੋਟੋ ਕਰਵਾਏ ਤੇ ਬੜਾ ਵਧੀਆ ਮਾਹੌਲ ਬਣ ਗਿਆ ਇੱਕਦਮ।
ਜੀ। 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 ਔਰ ਮਾਨ ਸਾਹਿਬ ਨੇ ਸੁਭਾਸ਼ ਮੰਡੀ ਦੇ ਵਿੱਚ ਜਿਹੜੀ ਰੈਲੀ ਕੀਤੀ, ਕਿੰਨੇ ਕੁ ਦਾ ਇਕੱਠ ਸੀ ਸਰ ਉੱਥੇ?
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠ ਸੀ।
ਜੀ।